ਜਿਸ ਸਿਮਰਤ ਸਭ ਕਿਲਵਿਖ ਨਾਸੇ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਪ, ਜਾ ਕਾ ਅੰਤ ਨ ਪਾਰੋ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਵਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਰੰਗ ਤਮਾਸ਼ਾ ਪੂਰਨ ਆਸਾ, ਕਬਹੂ ਨ ਵਿਆਪੈ ਚਿੰਤਾ। ਭਵਰ ਤੁਮਾਰਾ ਏ ਮਨ ਹੋ, ਹਰ ਚਰਨਾ ਹੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੇ ਚਾਤ੍ਰਿਕ ਮੌਲਾ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਅਤੀ ਵੱਡਭਾਗੇ ਹੋ। ਹੋੜਾ ਪਰਿਵਾਰ ਵੱਲੋਂ ਆਪਣੀ ਬੱਚੀ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਇਹ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹਨ। ਹੁਣੇ ਆਪ ਜੀ ਨੇ ਸਤਿਕਾਰਯੋਗ ਭਾਈ ਸਾਹਿਬ ਜੀ ਭਾਈ ਈਸ਼ਵਰ ਸਿੰਘ ਜੀ ਦੇ ਰਾਗੀ ਜਥੇ ਤੋਂ ਇਹ ਪਾਵਨ ਸ਼ਬਦ ਸਰਵਣ ਕੀਤਾ ਹੈ, ਜਿਸ ਪਾਵਨ ਸ਼ਬਦ ਦਾ ਰਹਾਉ ਦਾ ਬੰਦ ਹੈ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼।
ਇਸ ਸ਼ਬਦ ਨੂੰ ਮੁੱਖ ਰੱਖ ਕੇ ਆਪਾਂ ਅੱਜ ਦੀ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਾਂਝੀ ਕਰਨੀ ਹੈ। ਉਸ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰੂ ਦੇ ਪਿਆਰ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਸ ਉਸ ਵੇਲੇ ਵੱਡਿਆਂ ਦੇ ਮੁਖ ਦੇ ਵਿੱਚੋਂ ਨਿਕਲਦੀ ਹੈ ਜਿਸ ਵੇਲੇ ਬੱਚੇ ਲਾਇਕ ਹੁੰਦੇ ਆ। ਅਸੀਸ ਸ਼ਬਦ ਇਦਾਂ ਦਾ ਹੈ ਜਿਹੜਾ ਜ਼ਬਰਦਸਤੀ ਜਾਂ ਧੱਕੇ ਦੇ ਨਾਲ ਨਹੀਂ ਪ੍ਰਾਪਤ ਕੀਤਾ ਜਾ ਸਕਦਾ। ਇਹ ਦੁਨਿਆਵੀ ਤੌਰ ਤੇ ਵੀ ਇਸੇ ਤਰ੍ਹਾਂ, ਅਧਿਆਤਮਿਕ ਤੌਰ ਤੇ ਵੀ ਇਸੇ ਤਰ੍ਹਾਂ। ਇਹ ਤਾਂ ਅਸੀਂ ਦਾਅਵਾ ਕਰ ਸਕਦੇ ਹਾਂ ਕਿ ਸਾਨੂੰ ਮਾਤਾ ਪਿਤਾ ਨੇ ਆਪਣੀ ਜਾਇਦਾਦ ਵਿੱਚੋਂ, ਆਪਣੀ ਜ਼ਮੀਨ ਵਿੱਚੋਂ ਸਾਨੂੰ ਹਿੱਸਾ ਨਹੀਂ ਦਿੱਤਾ, ਪਰ ਇਦਾਂ ਦੀ ਕੋਈ ਅਦਾਲਤ ਨਹੀਂ ਬਣੀ ਤੁਸੀਂ ਜਿੱਥੇ ਜਾ ਕੇ ਦਾਅਵਾ ਕਰਦੇ ਹੋ ਕਿ ਸਾਨੂੰ ਅਸੀਸ ਨਹੀਂ ਦਿੱਤੀ। ਅਸੀਸ ਮਿਲਦੀ ਹੈ ਜਦੋਂ ਬੱਚੇ ਲਾਇਕ ਹੁੰਦੇ ਆ। ਥੋੜ੍ਹੀ ਆਵਾਜ਼ ਕਮ ਕਰ। ਅਸੀਸ ਮਿਲਦੀ ਹੈ ਜਦੋਂ ਬੱਚੇ ਲਾਇਕ ਹੁੰਦੇ ਆ। ਸਤਿਗੁਰੂ ਗੁਰੂ ਮਾਂ ਅਸੀਸ ਦੇ ਰਹੀ ਹੈ। ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਨਿਮਖ ਕਹਿੰਦੇ ਸਾਧ ਸੰਗਤ ਜੀ ਅੱਖ ਝਮਕਣ ਜਿਤਨਾ ਸਮਾਂ। ਹੇ ਮੇਰੇ ਪੁੱਤਰ, ਤੈਨੂੰ ਅੱਖ ਝਮਕਣ ਜਿਤਨਾ ਸਮਾਂ ਵੀ ਰੱਬ ਨਾ ਭੁੱਲੇ। ਨਿਮਖ ਨਾ ਵਿਸਰੋ ਤੁਮ ਕੋ ਹਰ ਹਰ, ਕੀ ਕਰਨਾ? ਸਦਾ ਭਜੋ ਜਗਦੀਸ਼। ਜਗਤ ਦਾ ਈਸ਼ ਮਾਲਕ ਜਿਹੜਾ ਹੈ ਉਹਦੀ ਆਰਾਧਨਾ ਕਰਨਾ। ਇਹ ਗੁਰੂ ਮਾਂ ਦੀ ਅਸੀਸ ਹੈ ਤੇ ਗੁਰੂ ਦੀ ਅਸੀਸ ਲੈਣ ਵਾਸਤੇ ਸਾਨੂੰ ਉਸ ਲਾਇਕ ਬਣਨਾ ਪੈਂਦਾ ਹੈ। ਜੇ ਆਪਾਂ ਸਿੱਖ ਬਣਦੇ ਹਾਂ, ਗੁਰੂ ਸਾਹਿਬ ਨੇ ਤਾਂ ਫੈਸਲਾ ਦਿੱਤਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਸਤਿਗੁਰੂ ਕਹਿੰਦੇ ਅਸੀਸ ਮਿਲੇਗੀ, ਗੁਰੂ ਬਹੁਤ ਦਿਆਲੂ ਹੈ।
ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਏ। ਏਕ ਨਦਰ ਕਰ ਵੇਖੈ ਸਭ ਉੱਪਰ, ਜਿਹਾ ਭਾਉ ਤਿਹਾ ਫਲ ਪਾਈਏ। ਜੇ ਆਪਾਂ ਕਹਾਂ ਸਤਿਗੁਰੂ ਸਾਡੇ ਤੇ ਕਿਰਪਾ ਨਹੀਂ ਕਰਦਾ, ਉਹ ਤਾਂ ਸਾਰਿਆਂ ਤੇ ਕਿਰਪਾ ਕਰ ਰਿਹਾ ਨਾ। ਕੀ ਕਹਿਣਗੇ, ਮਾਂ-ਬਾਪ ਦੇ ਬੱਚੇ ਆ, ਤਿੰਨ ਚਾਰ ਬੱਚੇ ਆ, ਕੀ ਉਹਦੇ ਉਹਨੂੰ ਅਸੀਸ ਦਿੰਦੇ ਆ? ਜਿਹੜਾ ਲਾਇਕ ਹੋਏਗਾ ਅਸੀਸ ਤਾਂ ਉਹਨੂੰ ਮਿਲਦੀ ਹੈ ਨਾ। ਸਭ ਕਹਿੰਦੇ ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼ ਰਹਾਉ। ਜਿਸ ਸਿਮਰਤ ਸਭ ਕਿਲ ਵਿਖ ਨਾਸੇ। ਹੇ ਬੱਚੇ, ਜਿਹਦੀ ਆਰਾਧਨਾ ਕਰਨ ਦੇ ਨਾਲ ਜਿਸ ਸਿਮਰਤ ਸਭ ਕਿਲ ਵਿਖ, ਕਿਲ ਵਿਖ ਕਹਿੰਦੇ ਨੇ ਬੱਜਰ ਪਾਪ, ਬਹੁਤ ਵੱਡੇ ਪਾਪ, ਜਿਹੜੇ ਮਨੁੱਖ ਪਾਪ ਕਰ ਲੈਂਦਾ ਕਿਤੇ ਬਖਸ਼ਿਆ ਨਹੀਂ ਜਾਂਦਾ। ਪਰਮਾਤਮਾ ਦੀ ਭਗਤੀ ਇਦਾਂ ਦੀ ਹੈ, ਜਿਸ ਸਿਮਰਤ ਸਭ ਕਿਲ ਵਿਖ ਨਾਸੇ, ਪਿੱਤਰੀ ਹੋਏ ਉਧਾਰੋ। ਪਿੱਤਰੀ ਹੋਏ ਉਧਾਰੋ ਭਾਵ ਜੇ ਤੁਸੀਂ ਪਰਮੇਸ਼ਰ ਨਾਲ ਜੁੜੋਗੇ ਤੇ ਤੁਹਾਡੇ ਮਾਂ-ਬਾਪ ਦਾ ਵੀ ਨਾਮ ਰੋਸ਼ਨ ਹੋਏਗਾ, ਤੁਸੀਂ ਆਪਣੇ ਖਾਨਦਾਨ ਦਾ ਵੀ ਨਾਮ ਰੋਸ਼ਨ ਕਰੋਗੇ। ਨਹੀਂ ਤਾਂ ਹੁੰਦਾ ਨਾ ਬੱਚੇ ਗਲਤ ਪਾਸੇ ਚਲੇ ਜਾਣ, ਗਲਤ ਸੁਸਾਇਟੀ ਵਿੱਚ ਚਲੇ ਜਾਣ, ਆਪ ਤਾਂ ਬਦਨਾਮ ਹੁੰਦਾ ਹੀ ਆ ਤੇ ਆਪਣੇ ਮਾਂ-ਬਾਪ ਨੂੰ ਵੀ ਬਦਨਾਮ ਕਰ ਲੈਂਦੇ। ਸਭ ਕਹਿੰਦੇ ਜਿਸ ਸਿਮਰਤ ਸਭ ਕਿਲ ਵਿਖ ਨਾਸੇ, ਪਿੱਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦ ਹੀ ਜਾਪੋ, ਜਾਂ ਕਾ ਅੰਤ ਨਾ ਪਾਰੋ। ਜਿਹਦਾ ਕੋਈ ਅੰਤ ਹੀ ਨਹੀਂ ਪੈ ਸਕਦਾ, ਐਸੇ ਅਕਾਲ ਪੁਰਖ, ਐਸੇ ਵਾਹਿਗੁਰੂ ਪਰਮੇਸ਼ਰ ਦੀ ਆਰਾਧਨਾ ਕਰਨੀ ਹੈ। ਸਤਿਗੁਰ ਕਹਿੰਦੇ ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਸਤਿਗੁਰ ਤੁਮ ਕੋ ਹੋਏ ਦਿਆਲਾ, ਸਤਿਗੁਰੂ ਹਮੇਸ਼ਾ ਤੇਰੇ ਉੱਪਰ ਦਇਆ ਕਰੇ, ਸਤਿਗੁਰੂ ਹਮੇਸ਼ਾ ਤੇਰੇ ਤੇ ਦਿਆਲੂ ਬਣਿਆ ਰਵੇ ਤੇ ਤੇਰੀ ਪ੍ਰੀਤ ਜਿਹੜੀ ਹੈ ਨਾ ਗੁਰੂ ਕੀ ਸੰਗਤ ਨਾਲ ਬਣ ਜਾਏ। ਹਰੇਕ ਮਾਂ ਸੋਚਦੀ ਆ ਮੇਰੇ ਬੱਚੇ ਦੀ ਸੁਸਾਇਟੀ ਚੰਗੀ ਹੋਣੀ ਚਾਹੀਦੀ, ਮੇਰਾ ਬੱਚਾ ਵਧੀਆ ਕੱਪੜੇ ਪਾਵੇ, ਮੇਰਾ ਬੱਚਾ ਵਧੀਆ ਤੋਂ ਵਧੀਆ ਭੋਜਨ ਖਾਵੇ। ਤੇ ਗੁਰੂ ਮਾਂ ਵੀ ਕਹਿੰਦੀ ਹੈ ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ। ਸਾਧ ਸੰਗਤ ਜੀ, ਇੱਕ ਰਾਜਾ ਹੋਇਆ ਦਾ ਨਾਮ ਸੀ ਰਾਜਾ ਗੋਪੀ ਚੰਦ।
ਉਹਨੇ ਆਪਣਾ ਰਾਜ ਭਾਗ ਛੱਡ ਦਿੱਤਾ ਤੇ ਜੋਗੀਆਂ ਵਿੱਚ ਰਲ ਗਿਆ ਸੀ। ਫਿਰ ਗੋਪੀਨਾਥ ਉਹਦਾ ਨਾਮ ਹੋਇਆ। ਤੇ ਉਹਨਾਂ ਨੇ ਜੋਗੀਆਂ ਨੇ ਆਖਿਆ ਵੀ ਅਸੀਂ ਤੈਨੂੰ ਤਾਂ ਆਪਣੇ ਪੰਥ ਦੇ ਵਿੱਚ ਰਲਾਵਾਂਗੇ, ਜਾਂ ਤੂੰ ਮੰਗਤਾ ਬਣ ਕੇ ਪਹਿਲਾਂ ਮੰਗ ਕੇ ਆ, ਵੀ ਤੇਰਾ ਹੰਕਾਰ ਖਤਮ ਹੋ ਜਾਏ ਕਿ ਮੈਂ ਰਾਜਾ ਸੀ, ਇਹ ਹੰਕਾਰ ਛੱਡ, ਤੇਰਾ ਖਤਮ ਹੋ ਜਾਏਗਾ। ਕਹਿੰਦੇ ਰਾਜਾ ਗੋਪੀ ਚੰਦ ਜਿਹੜਾ ਸੀ ਘਰ ਘਰ ਮੰਗ ਰਿਹਾ, ਆਪਣੇ ਰਾਜ ਦੇ ਘਰਾਂ ਘਰ ਜਾ ਕੇ ਮੰਗ ਰਿਹਾ, ਆਪਣੀਆਂ ਰਾਣੀਆਂ ਦੇ ਕੋਲੋਂ ਵੀ ਮੰਗ ਰਿਹਾ, ਕੋਈ ਨਾ ਕੋਈ ਕੋਈ ਹੀਰੇ ਦੇ ਰਿਹਾ, ਕੋਈ ਸੋਨਾ ਦੇ ਰਿਹਾ, ਰਾਜਾ ਸੀ ਨਾ, ਕੋਈ ਪੈਸੇ ਦੇ ਰਿਹਾ, ਉਹ ਸਭ ਕੁਝ ਇਕੱਠਾ ਕਰੀ ਜਾਂਦਾ। ਵੀ ਜੋਗੀਆਂ ਨੇ ਕਿਹਾ ਵੀ ਮੇਰੇ ਗੁਰੂ ਨੇ ਆਖਿਆ ਲੈ ਕੇ ਆਓ। ਤੇ ਜਦੋਂ ਮਾਂ ਦੇ ਕੋਲ ਗਿਆ ਨਾ, ਤੇ ਮਾਂ ਖਾਲੀ ਹੱਥ ਖੜੀ ਸੀ, ਤੇ ਮਨ ਵਿੱਚ ਆਇਆ ਵੀ ਮਾਂ ਦੇ ਕੋਲ ਇੰਨਾ ਕੁਛ ਹੈ ਤੇ ਮੇਰੇ ਮੈਨੂੰ ਦੇਣ ਵਾਸਤੇ ਕੁਛ ਵੀ ਨਹੀਂ ਮਾਂ ਦੇ ਕੋਲ। ਤੇ ਮਾਂ ਦੇ ਕੋਲ ਜਦੋਂ ਗਿਆ ਤੇ ਮਾਂ ਮੈਂ ਕੁਛ ਮੰਗਦਾ ਪਿਆ, ਤੈਨੂੰ ਪਤਾ ਲੱਗ ਗਿਆ ਤੂੰ ਤੂੰ ਹੱਥ ਖਾਲੀ ਹੱਥ ਖੜੀ ਹੈ, ਤੂੰ ਨਹੀਂ ਮੈਨੂੰ ਕੁਛ ਦੇਣਾ। ਤੇ ਕਹਿਣ ਲੱਗੀ ਹਾਂ ਬੇਟਾ ਮੈਂ ਵੀ ਤੈਨੂੰ ਦਵਾਂਗੀ, ਜੋ ਇਹਨਾਂ ਨੇ ਦਿੱਤਾ ਨਾ ਮੈਂ ਉਹ ਨਹੀਂ ਦੇ ਸਕਦੀ, ਤੇ ਜੋ ਮੈਂ ਦੇ ਸਕਦੀ ਹਾਂ ਇਹ ਕੋਈ ਵੀ ਨਹੀਂ ਦੇ ਸਕਦਾ। ਤੇ ਰਾਜਾ ਕਹਿਣ ਲੱਗਾ ਕਿਹੜੀ ਚੀਜ਼? ਕਹਿਣ ਲੱਗੀ ਪੁੱਤਰ ਮੈਂ ਤੈਨੂੰ ਅਸੀਸ ਦੇਣੀ ਹੈ, ਮੈਂ ਤੈਨੂੰ ਅਸੀਸ ਦੇਣੀ ਹੈ। ਮਾਂ ਦੇ ਅਸੀਸ। ਬੇਟਾ ਤੇਰਾ ਬਹੁਤ ਵੱਡਾ ਮਹਿਲ ਹੋਵੇ, ਬਹੁਤ ਵੱਡਾ ਮਹਿਲ ਹੋਵੇ। ਬੇਟਾ ਦੂਸਰੀ ਗੱਲ, ਤੂੰ ਛੱਤੀ ਪ੍ਰਕਾਰ ਦੇ ਭੋਜਨ ਖਾਵੇਂ, ਤੂੰ ਛੱਤੀ ਪ੍ਰਕਾਰ ਦੇ ਭੋਜਨ ਖਾਵੇਂ। ਤੀਸਰੀ ਗੱਲ, ਤੂੰ ਬੰਨ ਸਬੰਨੇ ਕੱਪੜੇ ਪਾਵੇਂ, ਮੇਰੀ ਅਸੀਸ ਹੈ। ਤੇ ਹੱਸਣ ਲੱਗ ਗਿਆ, ਕਹਿਣ ਲੱਗਾ ਮਾਂ ਇਹ ਤਾਂ ਸਾਰਾ ਕੁਝ ਛੱਡ ਦਿੱਤਾ ਮੈਂ, ਛੱਤੀ ਪ੍ਰਕਾਰ ਦੇ ਭੋਜਨ, ਮਹਲ ਵੀ ਛੱਡ ਦਿੱਤੇ, ਆ ਵਧੀਆ ਵਧੀਆ ਕੱਪੜੇ ਹੁਣ ਛੱਡ ਦੇਣੇ, ਅਸੀਂ ਤਾਂ ਜੋਗੀਆਂ ਵਾਲੇ ਕੱਪੜੇ ਪਾਉਣੇ ਆ, ਮਿਲ ਗਿਆ ਤਾਂ ਵੀ ਠੀਕ ਆ, ਭੋਜਨ ਖਾ ਲਿਆ ਤਾਂ ਵੀ। ਕਹਿੰਦੀ ਨਹੀਂ, ਜਦੋਂ ਤੂੰ ਪ੍ਰਮਾਤਮਾ ਦੀ ਭਗਤੀ ਵਿੱਚ ਜੁੜੇਗਾ ਨਾ ਤੇ ਤੈਨੂੰ ਸਭ ਕੁਝ ਮਿਲ ਜਾਏਗਾ, ਮਹਿਸੂਸ ਨਾ ਕਰੀਂ। ਜੇ ਤੇਰੇ ਕੋਲ ਕੋਈ ਆ ਜਾਏ ਤੇ ਇਦਾਂ ਰਹੀਂ ਜਿੱਦਾਂ ਤੂੰ ਰਾਜਾ ਬਣ ਕੇ ਰਹਿੰਦਾ ਸੀ ਨਾ, ਤੇ ਅੱਜ ਦੁਨਿਆਵੀ ਦਿੰਦਾ ਸੀ, ਅਧਿਆਤਮਿਕ ਚੀਜ਼ਾਂ ਨੂੰ ਵੀ ਵੰਡਣਾ ਹੈ ਤੂੰ। ਹੁਣ ਸਮਝ ਆ ਗਈ। ਪਰ ਇਹ ਤਾਂ ਕਹਾਣੀ ਹੈ ਨਾ, ਪਰ ਗੁਰੂ ਸਾਹਿਬ ਨੇ ਤਾਂ ਸੱਚ ਕਿਹਾ ਸਾਧ ਸੰਗਤ ਜੀ ਬਾਣੀ ਦੇ ਵਿੱਚ, ਕਹਿੰਦੇ ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਕਹਿੰਦੇ ਜੀਵਨਾ ਹਰ ਜੀਵਨਾ ਜੀਵਨ ਹਰ ਜਪ ਸਾਧ ਸੰਗ। ਕਹਿੰਦੇ ਜਦੋਂ ਤੁਸੀਂ ਰੱਬ ਨਾਲ ਜੁੜ ਗਏ ਨਾ, ਅਨਕ ਪ੍ਰਕਾਰੀ ਵਸਤਰ ਵਢਾਏ, ਅਣਦਿਨ ਕੀਰਤਨ ਹਰ ਗੁਣ ਗਾਏ, ਤੈਨੂੰ ਸਭ ਕੁਝ ਮਿਲ ਜਾਏਗਾ।
ਤੇ ਮਾਂ ਦੀ ਇੱਕ ਖਾਹਿਸ਼ ਹੁੰਦੀ ਹੈ, ਕਹਿੰਦੇ ਸਤਿਗੁਰ ਤੁਮਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਕੱਪੜੇ ਤਾਂ ਅਸੀਂ ਅੱਜ ਵਧੀਆ ਤੋਂ ਵਧੀਆ ਪਾਉਂਦੇ ਆ, ਬ੍ਰਾਂਡਡ ਕੱਪੜੇ ਪਾਉਂਦੇ ਆ ਆਪਾਂ, ਵਧੀਆ ਕੱਪੜੇ ਪਾਉਂਦੇ ਆ। ਇਹ ਜਿਹੜੇ ਬਾਹਰਲੇ ਕੱਪੜੇ ਆ ਨਾ ਸਾਧ ਸੰਗਤ ਜੀ, ਦੋ ਤਰ੍ਹਾਂ ਦਾ ਕੱਪੜਾ ਹੈ, ਇੱਕ ਤਨ ਨੂੰ ਢੱਕਦਾ ਤੇ ਇੱਕ ਮਨ ਨੂੰ ਢੱਕਦਾ। ਤਨ ਨੂੰ ਢੱਕਣ ਦੇ ਕੱਪੜੇ ਬਹੁਤ ਮਿਲਦੇ ਦੁਨੀਆ ਦੇ ਵਿੱਚ, ਵਧੀਆ ਤੋਂ ਵਧੀਆ ਕੰਪਨੀ ਦੇ ਤੁਸੀਂ ਲੈ ਸਕਦੇ ਹੋ, ਵੱਡੇ ਵੱਡੇ ਮਾਲ ਬਣ ਗਏ ਅੱਜ ਕੱਲ੍ਹ ਤਾਂ। ਤਨ ਨੂੰ ਢੱਕਣ ਵਾਸਤੇ ਕੱਪੜੇ ਮਿਲ ਜਾਣਗੇ, ਪਰ ਜੇ ਮਨ ਨੂੰ ਢੱਕਣਾ ਤੇ ਪੂਤਾ ਮਾਤਾ ਕੀ ਅਸੀਸ, ਗੁਰੂ ਦੀ ਅਸੀਸ ਲੈਣੀ ਪਏਗੀ। ਤੇ ਗੁਰੂ ਨੇ ਕਿਹੜਾ ਕੱਪੜਾ ਦੇਣਾ? ਪ੍ਰੇਮ ਪਟੋਲਾ ਤੈਂ ਸ਼ਹਿ ਦਿੱਤਾ, ਢੱਕਣ ਕੋ ਪੱਤ ਮੇਰੀ। ਤੇ ਉਹ ਜਿਹੜਾ ਕੱਪੜਾ ਦਿੰਦਾ ਨਾ, ਇੱਜ਼ਤ ਦਿੰਦਾ ਹੈ। ਤੁਸੀਂ ਰੋਜ਼ ਪੜ੍ਹਦੇ ਹੋ ਅੰਮ੍ਰਿਤ ਵੇਲੇ ਉੱਠਣ ਨਾਲ ਕੀ ਮਿਲਦਾ ਹੈ। ਸਭ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ, ਸਿਫਤ ਰੂਪੀ ਕੱਪੜਾ ਮਿਲਦਾ ਹੈ, ਮਨ ਢੱਕਣ ਦਾ ਕੱਪੜਾ ਮਿਲ ਜਾਂਦਾ ਹੈ। ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ, ਨਾਨਕ ਏਵਾ ਜਾਣੀਏ ਸਭ ਆਪੇ ਸਚਿਆਰ। ਕਹਿੰਦੇ ਤੈਨੂੰ ਭਾਈ ਕੱਪੜਾ ਮਿਲੇਗਾ, ਸਿਫਤ ਦਾ ਕੱਪੜਾ ਮਿਲੇਗਾ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਜਿਹੜਾ ਤੇਰਾ ਭੋਜਨ ਹੈ ਨਾ, ਉਹ ਪ੍ਰਮਾਤਮਾ ਦੀ ਸਿਫਤ ਸਲਾਹ ਬਣ ਜਾਏ, ਪ੍ਰਮਾਤਮਾ ਦੀ ਭਗਤੀ ਬਣ ਜਾਏ। ਜੇ ਆਪਾਂ ਬੱਚਿਆਂ ਨੂੰ ਇਦਾਂ ਦੀਆਂ ਅਸੀਸਾਂ ਦਿੰਦੇ ਆ, ਬੱਚਿਆਂ ਨੂੰ ਜੋੜਦੇ ਆ, ਬੱਚਿਆਂ ਨੂੰ ਹੁਣ ਜੋੜਾਂਗੇ ਤਾਂ ਹੀ ਨਾ ਅਸੀਂ ਜੇ ਆਪ ਗੁਰਦੁਆਰੇ ਆਵਾਂਗੇ, ਬੱਚਿਆਂ ਨੂੰ ਜੋੜਾਂਗੇ, ਬੱਚਿਆਂ ਦੇ ਨਾਲ ਆਵਾਂਗੇ, ਬੱਚੇ ਵੀ ਜੋੜਨਗੇ, ਆਪਾਂ ਵੀ ਜੋੜਾਂਗੇ। ਹੁਣ ਜੁੜਿਆ ਹੀ ਜੋੜ ਸਕਦਾ ਨਾ, ਹੁਣ ਜਿਹੜਾ ਆਪ ਹੀ ਟੁੱਟਿਆ ਉਹ ਕਿੱਦਾਂ ਜੋੜੇਗਾ? ਬੜੀ ਖੁਸ਼ੀ ਹੁੰਦੀ ਹੈ ਸਾਡੇ ਵੀਰ ਜੀ ਗੁਰਵੇਸ਼ ਸਿੰਘ ਜੀ ਜੋ ਆਪਣੀ ਪੋਤਰੀ ਦਾ ਜਨਮ ਦਿਨ ਮਨਾ ਰਹੇ, ਦੋਨੇ ਬੱਚਿਆਂ ਨੂੰ ਨਾਲ ਲੈ ਕੇ ਸੰਗਤ ਵਿੱਚ ਰੋਜ਼ ਸ਼ਾਮ ਨੂੰ ਲੈ ਕੇ ਆਉਂਦੇ। ਕਿ ਇੱਥੋਂ ਤਾਂ ਲਗਨ ਲੱਗਦੀ ਹੈ, ਬੱਚੇ ਅੱਜ ਕੱਲ੍ਹ ਬਹੁਤ ਚੀਜ਼ਾਂ ਨੂੰ ਜਲਦੀ ਕੈਚ ਵੀ ਕਰਦੇ। ਤੇ ਅਸੀਂ ਇਹ ਅਸੀਸ ਗੁਰੂ ਦੇ ਕੋਲੋਂ ਦਵਾਣੀ ਹੈ। ਮੈਂ ਜਿੱਦਾਂ ਪਹਿਲਾਂ ਬੇਨਤੀ ਕੀਤੀ ਹੈ, ਲਾਇਕ ਜਿਹੜਾ ਹੁੰਦਾ ਨਾ ਅਸੀਸ ਉਹਨੂੰ ਮਿਲਦੀ ਹੈ, ਨਲਾਇਕਾਂ ਨੂੰ ਅਸੀਸ ਥੋੜ੍ਹੇ ਦਿੰਦੀ ਮਾਂ। ਤੇ ਜਿਹੜਾ ਸਿੱਖ ਲਾਇਕ ਬਣ ਜਾਂਦਾ ਹੈ ਤੇ ਪੂਤਾ ਮਾਤਾ ਕੀ ਆਸੀਸ। ਤੇ ਮਾਂ ਕਹਿੰਦੀ ਹੈ, ਗੁਰੂ ਮਾਂ ਕੀ ਕਹਿੰਦੀ ਹੈ, ਨਿਮਖ ਨਾ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਮੈਂ ਬੇਨਤੀ ਕਰ ਰਿਹਾ ਸੀ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਸਤਿਗੁਰ ਨੇ ਕਿੰਨਾ ਸੋਹਣਾ ਭੋਜਨ ਤਿਆਰ ਕੀਤਾ ਹੈ।
ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਸਭਸ ਆਧਾਰੋ। ਕਹਿੰਦੇ ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਔਰ ਇਦਾਂ ਦਾ ਭੋਜਨ ਦਿੱਤਾ ਹੈ, ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਧਾਰੋ, ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ। ਇਦਾਂ ਦਾ ਭੋਜਨ ਦਿੱਤਾ ਗੁਰੂ, ਇੰਨਾ ਸੋਹਣਾ ਭੋਜਨ ਦਿੱਤਾ ਹੈ। ਗੁਰੂ ਸੰਗਤ ਜੀ, ਤਿੰਨ ਤਰ੍ਹਾਂ ਭੋਜਨ ਤਿਆਰ ਹੁੰਦਾ ਹੈ। ਇੱਕ ਆਪਾਂ ਪਤੀਲਿਆਂ ਦੇ ਵਿੱਚ ਭੋਜਨ ਤਿਆਰ ਕਰਦੇ ਹਾਂ, ਇੱਕ ਤਵੀ ਦੇ ਉੱਪਰ ਵੀ ਭੋਜਨ ਤਿਆਰ ਹੁੰਦਾ, ਤੀਸਰੇ ਤਰ੍ਹਾਂ ਭੁੰਨ ਕੇ ਵੀ ਭੋਜਨ ਤਿਆਰ ਹੁੰਦਾ। ਤਿੰਨ ਤਰ੍ਹਾਂ ਭੋਜਨ ਤਿਆਰ ਹੁੰਦਾ, ਪਤੀਲਿਆਂ ਦੇ ਵਿੱਚ, ਤਵੀ ਦੇ ਉੱਪਰ ਵੀ ਹੋ ਜਾਂਦਾ ਤੇ ਭੁੰਨ ਕੇ ਵੀ ਭੋਜਨ ਤਿਆਰ ਹੋ ਜਾਂਦਾ। ਇਹ ਗੁਰੂ ਨੇ ਤੁਹਾਨੂੰ ਭੋਜਨ ਤਿਆਰ ਕਰਕੇ ਦਿਖਾਇਆ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਉਬਲਦੀ ਦੇਗ ਵਿੱਚੋਂ ਉਬਾਲੇ ਗਏ, ਤਵੀ ਤੇ ਬੈਠੇ ਆ ਗੁਰੂ ਸਾਹਿਬ ਮਹਾਰਾਜ, ਤੱਤੀ ਤਵੀ ਤੇ ਰੇਤ ਪੈਣੀ, ਮਤਲਬ ਭੁੰਨਿਆ ਗਿਆ ਸਤਿਗੁਰ ਦਾ ਸਰੀਰ। ਇਦਾਂ ਦਾ ਭੋਜਨ ਤਿਆਰ ਕੀਤਾ, ਇਹਨੂੰ ਅਸੀਂ ਛੱਡ ਨਹੀਂ ਸਕਦੇ। ਕਹਿੰਦੇ ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰ। ਕਹਿੰਦੇ ਇਦਾਂ ਦਾ ਕਿਤੇ ਜੀਵਨ ਮਿਲ ਜਾਏ, ਇਦਾਂ ਦਾ ਕਿਤੇ ਜੀਵਨ ਸਾਡਾ ਬਣ ਜਾਏ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਅੱਗੇ ਬੇਨਤੀ ਕਰਦੇ ਹਾਂ, ਸਤਿਗੁਰੂ ਕਹਿੰਦੇ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਸਦਾ ਚਿਰ ਜੀਵਨ ਦਾ ਭਾਵ ਕਿ ਸੰਸਾਰ ਤੋਂ ਚਲੇ ਵੀ ਗਏ, ਕਹਿੰਦੇ ਅਮਰ ਹੋ ਜਾਏਗਾ, ਜ਼ਿੰਦਗੀ ਭਰ ਤੇਰਾ ਨਾਮ ਰਹੇਗਾ। ਅੰਮ੍ਰਿਤ ਪੀਵੇ ਅਮਰ ਸੋ ਹੋਏ, ਉਸ ਪੁਰਖ ਕਾ ਨਾਹੀ ਕਦੇ ਵਿਨਾਸ਼, ਜਾਂ ਕੇ ਮਨ ਪ੍ਰਗਟੇ ਗੁਣ ਤਾਸ। ਉਹ ਕਦੇ ਕਹਿੰਦੇ ਭਾਈ ਉਹ ਮਰਦਾ ਨਹੀਂ ਹੈ, ਉਹ ਅਮਰ ਹੋ ਜਾਂਦਾ ਹੈ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਪਿਛਲੇ ਦਿਨਾਂ 'ਚ ਆਪਾਂ ਇਹਦੀ ਵਿਚਾਰ ਵੀ ਕੀਤੀ ਸੀ ਵੀ ਅੰਮ੍ਰਿਤ ਦਾ ਅੰਦਰ ਵੀ ਹੈ, ਅੰਮ੍ਰਿਤ ਨਾਮ ਵੀ ਹੈ, ਅੰਮ੍ਰਿਤ ਬਾਣੀ ਵੀ ਹੈ। ਅੰਮ੍ਰਿਤ ਤਾਂ ਭੋਜਨ ਵਾਸਤੇ ਵੀ ਸ਼ਬਦ ਆਇਆ, ਅੰਮ੍ਰਿਤ ਸ਼ਬਦ ਦੁੱਧ ਵਾਸਤੇ ਵੀ ਆਇਆ, ਅੰਮ੍ਰਿਤ ਸ਼ਬਦ ਸ਼ੁਭ ਗੁਣਾਂ ਵਾਸਤੇ ਵੀ ਆਇਆ। ਤੇ ਬਾਹਰੋਂ ਅੰਮ੍ਰਿਤ ਛਕਣ ਦੀ ਕੀ ਜ਼ਰੂਰਤ ਹੈ? ਇੱਕ ਉਦਾਹਰਨ ਦੇ ਰਿਹਾ। ਆ ਪੁਰਾਣੇ ਸਮੇਂ ਵਿੱਚ ਨਲਕੇ ਹੁੰਦੇ ਸੀ, ਅੱਜ ਵੀ ਪੰਜਾਬ 'ਚ ਹੈਗੇ ਆ। ਤੇ ਜਦੋਂ ਪਾਣੀ ਥੱਲੇ ਚਲੇ ਜਾਂਦਾ ਸੀ, ਕਹਿੰਦੇ ਉੱਪਰ ਦੀ ਪਾਓ, ਤੇ ਉੱਪਰ ਦੀ ਪਾਣੀ ਪਾਉਂਦੇ ਸੀ, ਥੱਲੇ ਵਾਲਾ ਪਾਣੀ ਵੀ ਅੰਦਰਲੀ ਤਾਂ ਹੀ ਸਮਝ ਆਏਗੀ। ਹੁਣ ਅੰਮ੍ਰਿਤ ਤੁਸੀਂ ਜਿੰਨਾ ਮਰਜ਼ੀ ਕਿਸੇ ਨੂੰ ਕਹੇ ਜੇ ਅੰਮ੍ਰਿਤ ਛਕ ਲਓ, ਗੁਰੂ ਵਾਲੇ ਬਣ ਜਾਓ, ਪਰ ਗੁਰੂ ਸਾਹਿਬ ਕਹਿੰਦੇ ਅੰਮ੍ਰਿਤ ਕੀ ਸਾਰ ਸੋਈ ਜਾਣੇ, ਜੇ ਅੰਮ੍ਰਿਤ ਕਾ ਵਪਾਰੀ ਜੀ। ਜੇ ਅੰਦਰ ਉਹ ਅੰਦਰ ਲਾਲਸਾ ਉਹਦੇ ਅੰਦਰ ਤਾਂਘ ਹੈ। ਸਤਿਗੁਰੂ ਕਹਿੰਦੇ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਤੇ ਦੋ ਚੀਜ਼ਾਂ, ਇੱਕ ਖਾਣਾ ਤੇ ਇੱਕ ਪੀਣਾ।
ਇੱਕ ਖਾਣਾ ਤੇ ਇੱਕ ਪੀਣਾ, ਇਹ ਦੋਨੇ ਚੀਜ਼ਾਂ ਸਤਿਗੁਰ ਨੇ ਦਿੱਤੀਆਂ। ਸਾਨੂੰ ਖਾਣਾ ਦਿੱਤਾ ਥਾਲ ਦੇ ਵਿੱਚ, ਸਾਨੂੰ ਪੀਣ ਵਾਸਤੇ ਦਿੱਤਾ ਬਾਟੇ ਦੇ ਵਿੱਚ। ਦੋਨੇ ਚੀਜ਼ਾਂ ਰੱਖੀਆਂ ਨਾ ਸਾਡੇ ਸਾਹਮਣੇ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਸਾਨੂੰ ਖਾਣ ਵਾਸਤੇ ਥਾਲ ਦਿੱਤਾ, ਥਾਲ ਦੇ ਵਿੱਚ ਇਹ ਵਸਤੂਆਂ ਦਿੱਤੀਆਂ, ਤੇ ਕਿੱਥੋਂ ਪੀਣਾ ਅੰਮ੍ਰਿਤ? ਬਾਟੇ ਦੇ ਵਿੱਚੋਂ ਪੀਣਾ। ਦੋ ਦੋ ਭਾਂਡੇ ਦੇ ਦਿੱਤੇ, ਇੱਕ ਥਾਲ ਤੇ ਇੱਕ ਭਾਂਡਾ। ਜਿਸ ਵੇਲੇ ਆਪਾਂ ਇਤਿਹਾਸ ਪੜ੍ਹਦੇ ਨਾ ਗੁਰੂ ਨਾਨਕ ਸਾਹਿਬ ਜੀ ਦਾ, ਸਤਿਗੁਰ ਨੇ ਜਿਹੜਾ ਬਾਟਾ ਸਿੱਟਿਆ ਸੀ ਨਾ ਚਿੱਕੜ ਦੇ ਵਿੱਚ, ਬਾਬਾ ਸ਼੍ਰੀ ਚੰਦ ਨੂੰ ਆਖਿਆ ਕੱਢ ਲਿਆ। ਬਾਬਾ ਸ਼੍ਰੀ ਚੰਦ ਕਹਿਣ ਲੱਗੇ ਬਾਟੇ ਬਹੁਤ ਆ ਪਿਤਾ ਜੀ, ਨਵਾਂ ਆ ਜਾਏਗਾ, ਕਾਹਦੇ ਚਿੱਕੜ ਵਿੱਚ ਜਾ ਕੇ ਕੱਪੜੇ ਖਰਾਬ ਕਰਨੇ। ਲਖਮੀ ਦਾਸ ਨੂੰ ਆਖਿਆ, ਉਹ ਵੀ ਮੁੱਕਰ ਗਿਆ ਸੀ, ਮਨਾ ਕਰ ਦਿੱਤਾ। ਲਹਿਣਾ ਜੀ ਨੂੰ ਆਖਿਆ, ਲਹਿਣਾ ਜੀ ਉਹ ਚਿੱਕੜ ਵਿੱਚ ਚਲੇ ਗਏ ਤੇ ਉਹ ਬਾਟਾ ਧੋ ਕੇ ਸਵਾਰ ਕੇ ਸਤਿਗੁਰੂ ਦੇ ਸਾਹਮਣੇ ਰੱਖਿਆ। ਉਹੀ ਬਾਟਾ ਹੈ ਨਾ, ਜੱਗੇ ਜਾ ਕੇ ਸਤਿਗੁਰੂ ਮਹਾਰਾਜ ਫਿਰ ਅੰਮ੍ਰਿਤ ਬਣ। ਦੋ ਚੀਜ਼ਾਂ, ਦੋ ਭਾਂਡੇ ਆ ਸਾਡੇ ਕੋਲ, ਇੱਕ ਥਾਲ ਤੇ ਇੱਕ ਬਾਟਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ, ਰੰਗ ਤਮਾਸ਼ਾ ਪੂਰਨ ਆਸਾ, ਕਵੇ ਨਾ ਵਿਆਪੇ ਚਿੰਤਾ। ਆ ਜਿਹੜੇ ਆਪਾਂ ਦੁਨੀਆ ਦੇ ਰੰਗ ਤਮਾਸ਼ੇ ਦੇਖਦੇ ਨਾ ਸਾਧ ਸੰਗਤ ਜੀ, ਆ ਤੁਸੀਂ ਕਦੇ ਖੁਸ਼ ਹੋਏ ਆ? ਦੇਖੋ ਫਿਲਮ ਦੇ, ਜਿੰਨੀ ਮਰਜ਼ੀ ਵਧੀਆ ਫਿਲਮ ਬਣੀ ਹੋਵੇ, ਨਾਟਕ ਵਧੀਆ ਤੋਂ ਵਧੀਆ ਹੋਵੇ ਬੰਦਾ, ਕਿਉਂਕਿ ਜੇ ਆਪਾਂ ਰਾਜਿਆਂ ਦੀਆਂ ਫਿਲਮਾਂ ਦੇ ਆਪਸੀ ਰਾਜੇ ਥੋੜ੍ਹੇ ਬਣ ਸਕਦੇ ਹਾਂ, ਜਿੱਦਾਂ ਦੀ ਆਪਾਂ ਦੇਖਦੇ ਹਾਂ ਉੱਦਾਂ ਥੋੜ੍ਹੇ ਬਣ ਸਕਦੇ ਹਾਂ। ਉਹ ਸਾਡੀ ਆਸ ਨਹੀਂ ਪੂਰੀ ਹੁੰਦੀ। ਪਰ ਜਿੱਦਣ ਰੱਬ ਦੇ ਨਾਮ ਦੇ ਨਾਲ ਜੁੜਦੇ ਹਾਂ, ਉਹਦੇ ਪ੍ਰੇਮ ਦੇ ਵਿੱਚ ਜੁੜਦੇ ਹਾਂ, ਕਹਿੰਦੇ ਰੰਗ ਤਮਾਸ਼ਾ ਪੂਰਨ ਆਸਾ, ਕਵੇ ਨਾ ਵਿਆਪੇ ਚਿੰਤਾ। ਕਿਸੇ ਪ੍ਰਕਾਰ ਦੀ ਕਹਿੰਦੇ ਫਿਰ ਚਿੰਤਾ ਨਹੀਂ ਹੈ। ਤੇ ਆਖਰ ਵਿੱਚ ਬੇਨਤੀ ਕਰਾਂ, ਗੁਰੂ ਸਾਹਿਬ ਜੋ ਕਹਿ ਰਹੇ, ਭਵਰ ਤੁਮਾਰਾ ਇਹ ਮਨ ਹੋ ਹਰ ਚਰਨਾ ਹੋ ਹੋ ਕੌਲਾ, ਨਾਨਕ ਦਾਸ ਉਨ ਸੰਗ ਲਪਟਾਇਓ ਜਿਉ ਬੂੰਦੇ ਚਾਤਰਕ ਮੋਲਾ। ਕਹਿੰਦੇ ਗੁਰੂ ਦੇ ਚਰਨ ਜਿਹੜੇ ਆ, ਸਤਿਗੁਰੂ ਦਾ ਜਿਹੜਾ ਸ਼ਬਦ ਹੈ ਉਹ ਕਮਲ ਦਾ ਫੁੱਲ ਹੈ, ਤੇਰਾ ਮਨ ਜਿਹੜਾ ਹੈ ਉਹ ਭੌਰਾ ਬਣ ਜਾਏ। ਤੁਸੀਂ ਭਾਗਾਂ ਵਾਲੇ ਜੋ ਬਾਣੀ ਪੜ੍ਹਦੇ ਹੋ, ਕਹਿੰਦੇ ਭਾਈ ਤੇਰਾ ਮਨ ਭਵਰਾ ਬਣ ਜਾਏ ਤੇ ਇਹਦੇ ਵਿੱਚੋਂ ਤੂੰ ਰਸ ਪ੍ਰਾਪਤ ਕਰੇ, ਬਾਣੀ ਦੇ ਵਿੱਚੋਂ ਰਸ ਪ੍ਰਾਪਤ ਕਰੇ। ਨਾਨਕ ਦਾਸ ਉਨ ਸੰਗ ਲਪਟਾਇਓ ਜਿਉ ਬੂੰਦੇ ਚਾਤਰਕ ਮੋਲਾ। ਜਿਹੜਾ ਬਬਈਆ ਹੁੰਦਾ ਨਾ, ਉਹ ਭਾਵੇਂ ਕਿਸੇ ਸਮੁੰਦਰ ਚੋਂ ਪਾਣੀ ਪੀ ਲੇ ਨਾ, ਤਾਂ ਵੀ ਉਹਦੀ ਪਿਆਸ ਨਹੀਂ ਬੁਝ ਸਕਦੀ, ਉਹਦੀ ਪਿਆਸ ਕਦੇ ਵੀ ਨਹੀਂ ਬੁਝਦੀ, ਕਿਉਂਕਿ ਉਹਦੇ ਗਲੇ ਦੇ ਵਿੱਚ ਛੇਕ ਹੁੰਦਾ ਹੈ।
ਉਹਦੇ ਗਲੇ ਦੇ ਵਿੱਚ ਛੇਕ ਹੁੰਦਾ, ਫਿਰ ਉਹ ਅਰਦਾਸ ਕਰਦਾ, ਫਿਰ ਉੱਪਰ ਮੂੰਹ ਕਰਕੇ ਜਿੱਦਾਂ ਸ਼ਬਦ ਪੜ੍ਹਦੇ ਨਾ, ਬਾਬਈਆ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਚਾਤਰਕ ਚਿਤਵਤ ਬਰਸਤ ਮੇ ਕਿਰਪਾ ਸਿੰਧ ਕਰਨਾ ਪ੍ਰਭ ਧਾਰੋ, ਹਰ ਪ੍ਰੇਮ ਭਗਤ ਕੋ ਨਹੀਂ। ਉਹ ਫਿਰ ਮੂੰਹ ਉੱਪਰ ਕਰਕੇ ਉਹ ਸਵਾਤੀ ਬੂੰਦ ਵਾਸਤੇ ਤੜਫਦਾ। ਕਹਿੰਦੇ ਇਦਾਂ ਦਾ ਤੇਰਾ ਮਨ ਹੋਏ, ਨਾਨਕ ਦਾਸ ਉਨ ਸੰਗ ਲਪਟਾਇਓ ਜਿਉ ਬੂੰਦੇ ਚਾਤਰਕ ਮੋਲਾ। ਉਸ ਬੂੰਦ ਵਾਸਤੇ ਚਾਤਰਕ ਬੜਾ ਤੜਫਦਾ ਹੈ। ਇਦਾਂ ਦੀ ਕਹਿੰਦੇ ਤੇਰੇ ਅੰਦਰ ਪਿਆਸ ਬਣ ਜਾਏ। ਗੁਰੂ ਮਾਂ ਅਸੀਸ ਦਿੰਦੀ ਆ, ਪੂਤਾ ਮਾਤਾ ਕੀ ਅਸੀਸ। ਫਿਰ ਬੇਨਤੀ ਕਰਦੇ ਆ, ਅਸੀਸ ਉਹਨੂੰ ਮਿਲਦੀ ਆ ਜਿਹੜਾ ਲਾਇਕ ਹੁੰਦਾ ਹੈ। ਚਾਹੇ ਅਸੀਂ ਪਰਿਵਾਰ ਦੇ ਵਿੱਚ ਦੇਖ ਲਈਏ, ਮਾਂ-ਬਾਪ ਦੀ ਅਸੀਸ ਲੈਣੀ ਆ ਤੇ ਉਹਨਾਂ ਦੇ ਪ੍ਰਤੀ ਸਾਨੂੰ ਸਮਰਪਣ ਹੋਣਾ ਪਏਗਾ। ਮਾਂ ਦੀਆਂ ਅਸੀਸਾਂ, ਬਾਪ ਦੀਆਂ ਅਸੀਸਾਂ ਲੈਣ ਵਾਸਤੇ ਸਾਨੂੰ ਤਾਂ ਅਸੀਸ ਮਿਲਣੀ ਹੈ ਨਾ। ਅਸੀਂ ਜ਼ਮੀਨਾਂ ਤਾਂ ਵੰਡ ਲਵਾਂਗੇ, ਅਦਾਲਤ ਵਿੱਚ ਜਾ ਕੇ ਕੇਸ ਕਰ ਦਿਆਂਗੇ, ਸਾਨੂੰ ਮਾਂ-ਬਾਪ ਨੇ ਜਗ੍ਹਾ ਨਹੀਂ ਦਿੱਤੀ, ਜ਼ਮੀਨ ਨਹੀਂ ਦਿੱਤੀ, ਪਲਾਟ ਨਹੀਂ ਦਿੱਤਾ, ਪਰ ਇਹ ਨਹੀਂ ਕੋਈ ਕਹਿ ਸਕਦਾ, ਕੇਸ ਕਰ ਸਕਦਾ ਕਿ ਮਾਂ-ਬਾਪ ਨੇ ਅਸੀਸ ਨਹੀਂ ਦਿੱਤੀ। ਫਿਰ ਉੱਥੇ ਪਤਾ ਲੱਗ ਜਾਏਗਾ ਕਿ ਕੋਈ ਕਰੇਗਾ ਵੀ ਕੇਸ, ਕਹਿਣਗੇ ਤੁਸੀਂ ਕੰਮ ਸੇਵਾ ਨਹੀਂ ਕੀਤੀ ਹੋਣੀ, ਅਸੀਸ ਕਾਹਦੀ ਮਿਲਣੀ। ਇਸੇ ਤਰ੍ਹਾਂ ਅਧਿਆਤਮਿਕ ਤੌਰ ਤੇ ਆ ਕਿ ਗੁਰੂ ਮਹਾਰਾਜ ਕਿਰਪਾ ਕਰਨ। ਅੱਜ ਹੋੜਾ ਪਰਿਵਾਰ ਸਾਡੇ ਸਤਿਕਾਰਯੋਗ ਵੀਰ ਜੀ ਸਰਦਾਰ ਗੁਰਵੇਸ਼ ਸਿੰਘ ਜੀ ਹੋੜਾ ਦੀ ਪੋਤਰੀ ਸਰਦਾਰ ਸਨਮੀਤ ਸਿੰਘ ਦੀ ਬੱਚੀ ਜਸਨੂਰ ਕੌਰ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਪਰਿਵਾਰ ਜਿਹੜਾ, ਕਿਉਂਕਿ ਜਨਮ ਦਿਨ ਤਾਂ ਆਪਾਂ ਬਹੁਤ ਤਰੀਕਿਆਂ ਨਾਲ ਮਨਾਉਂਦੇ ਹਾਂ, ਪਰ ਜਿਹਦੇ ਅੰਦਰ ਭਾਵਨਾ ਹੁੰਦੀ ਹੈ ਆਪ ਵੀ ਜੁੜਨਾ ਤੇ ਸੰਗਤ ਨੂੰ ਵੀ ਜੋੜਨਾ, ਗੁਰਮਤਿ ਸਮਾਗਮ ਦੇ ਰਾਹੀਂ ਬੱਚੀ ਦਾ ਜਨਮ ਦਿਨ ਪਰਿਵਾਰ ਮਨਾ ਰਿਹਾ ਹੈ। ਦੋਨੇ ਬੱਚਿਆਂ ਦੇ ਉੱਪਰ ਬੜੀ ਕਿਰਪਾ ਹੈ। ਮੈਂ ਜਿੱਦਾਂ ਬੇਨਤੀ ਕੀਤੀ ਹੈ ਸ਼ਾਮ ਨੂੰ ਕਿ ਸਾਡਾ ਇੱਕ ਫਰਜ਼ ਹੈ ਅਸੀਂ ਬੱਚਿਆਂ ਨੂੰ ਲੈ ਕੇ ਆਉਣਾ। ਰੋਜ਼ ਬੱਚੇ ਦੋਨੇ ਆਉਂਦੇ ਆ, ਬੜੀ ਸ਼ਰਧਾ ਹੈ, ਭਾਵਨਾ ਹੈ, ਗੁਰੂ ਮਹਾਰਾਜ ਕਿਰਪਾ ਕਰਨ। ਇਸੇ ਤਰ੍ਹਾਂ ਇਸ ਪਰਿਵਾਰ ਦੇ ਉੱਪਰ ਰਹਿਮਤ ਭਰਿਆ ਹੱਥ ਰੱਖਣ, ਗੁਰੂ ਗ੍ਰੰਥ ਗੁਰੂ ਪੰਥ ਦੀ ਸੇਵਾ ਕਰਨ ਦੀ ਸਮਰੱਥਾ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਸਾਧ ਸੰਗਤ ਜੀ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।